ਦੋਸਤੋ 10 ਸਾਲ ਬਾਅਦ ਜਦੋਂ ਮਨਪ੍ਰੀਤ ਅਮਰੀਕਾ ਤੋਂ ਵਾਪਸ ਆਇਆ ਤਾਂ ਸਾਹਮਣੇ ਵਾਲੇ ਘਰ ਵਿੱਚੋਂ ਬੱਚਿਆਂ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ ਮਾਂ ਨੇ ਕਿਹਾ ਖਬਰਦਾਰ ਮਨਪ੍ਰੀਤ ਜੇ ਕਦੇ ਇਸ ਘਰ ਵਿੱਚ ਗਿਆ ਤਾਂ ਉੱਥੇ ਕਿਰਨ ਹੈ ਜਿਸ ਨੇ ਪਤੀ ਦੀ ਮੌਤ ਤੋਂ ਬਾਅਦ ਮੋਹੱਲੇ ਵਿੱਚ ਗੰਦ ਮਚਾਇਆ ਹੋਇਆ ਹੈ ਅੱਜ ਮਨਪ੍ਰੀਤ ਦਾ ਵਿਆਹ ਸੀ ਅਚਾਨਕ ਦੋ 마ਸੂਮ ਬੱਚੇ ਪਾਟੇ ਪੁਰਾਣੇ ਕੱਪੜੇ ਪਾਏ ਹੋਏ ਘਰ ਵਿੱਚ ਆ ਗਏ ਉੱਥੇ ਖਾਣਾ ਖਾਣ ਲੱਗ ਪਏ ਤੇ ਥੋੜਾ ਜਿਹਾ ਖਾਣਾ ਲਿਫਾਫੇ ਵਿੱਚ ਪਾ ਕੇ ਲਿਜਾਣ ਲੱਗੇ ਤਾਂ ਮਨਪ੍ਰੀਤ ਦੀ ਮਾਂ ਨੇ ਇਹ ਦੇਖ ਲਿਆ ਤੇ ਉਹ ਬੱਚਿਆਂ ਨੂੰ ਕੁੱਟਣ ਲੱਗੀ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਤੇ ਇਹ ਦੇਖਿਆ ਤਾਂ ਉਹ ਭੱਜ ਕੇ ਆਇਆ ਤੇ ਉਹਨਾਂ ਨੂੰ ਛਡਵਾ ਕੇ ਉਹਨਾਂ ਦੇ ਘਰ ਛੱਡਣ ਗਿਆ ਪਰ ਜਦੋਂ ਘਰ ਅੰਦਰ ਗਿਆ ਤਾਂ ਪਤਾ ਲੱਗਿਆ ਇਹ ਤਾਂ ਕਿਰਨ ਦਾ ਘਰ ਸੀ ਜਦੋਂ ਅੰਦਰ ਗਿਆ ਤਾਂ ਹੈਰਾਨ ਰਹਿ ਗਿਆ ਕਿਉਂਕਿ ਉੱਥੇ ਹਾਂਜੀ ਦੋਸਤੋ ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ ਹਾਏ ਹਾਏ ਇਹ ਕਿਉਂ ਜਈ ਔਰਤਾ ਹੈ ਇਸਨੂੰ ਤਾਂ ਗੁਆਂਢ ਵਿੱਚੋਂ ਕੱਢ ਦੇਣਾ ਚਾਹੀਦਾ ਹੈ ਐ ਜੀਆਂ ਔਰਤਾਂ ਨੂੰ ਜੇਕਰ ਆਸਰਾ ਮਿਲਣ ਲੱਗ ਜਾਵੇ ਤਾਂ ਇਹ ਤਾਂ ਸਾਰੇ ਪਿੰਡ ਨੂੰ ਬਦਨਾਮ ਕਰ ਦੇਣਗੀਆਂ ਇਹ ਤਾਂ شریف ਲੋਕਾਂ ਦਾ ਗੁਆਂਢ ਹੈ ਜਦੋਂ ਮਨਪ੍ਰੀਤ ਦੀ ਟੈਕਸੀ ਆਪਣੇ ਘਰ ਦੇ ਸਾਹਮਣੇ ਆ ਕੇ ਰੁਕੀ ਤਾਂ ਗੁਆਂਢ ਦੀਆਂ ਔਰਤਾਂ ਮਨਪ੍ਰੀਤ ਦੀ ਮਾ ਸమేਤ ਇਕੱਠੀਆਂ ਹੋ ਕੇ ਕਿਸੇ ਦੀ ਬੁਰੀਾਈ ਕਰ ਰਹੀਆਂ ਸਨ ਮਨਪ੍ਰੀਤ ਨੇ ਅਮਰੀਕਾ ਤੋਂ ਆਉਣ ਦੀ ਗੱਲ ਕਿਸੇ ਨੂੰ ਨਹੀਂ ਦੱਸੀ ਸੀ ਆ ਉਹ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ ਆ ਜਦੋਂ ਟੈਕਸੀ ਕਾਰ ਦੇ ਸਾਹਮਣੇ ਆ ਕੇ ਰੁਕੀ ਤਾਂ ਮਾਂ 3-4 ਔਰਤਾਂ ਦੇ ਨਾਲ ਖੜੀ ਹੋਈ ਸੀ ਤੇ ਕਿਸੇ ਦੀ ਚਰਚਾ ਕਰ ਰਹੀ ਸੀ ਆ ਜਦੋਂ ਉਸ ਦੀ ਨਿਗਾਹ ਮਨਪ੍ਰੀਤ ਤੇ ਪਈ ਤਾਂ ਸਭ ਕੁਝ ਛੱਡ ਕੇ ਦੌੜੀ ਆਈ ਆ ਜੀਵੇਂ ਹੀ ਮਨਪ੍ਰੀਤ ਨੇ ਟੈਕਸੀ ਦਾ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਆਇਆ ਮਾਂ ਹੈਰਾਨੀ ਨਾਲ ਪੁੱਤ ਨੂੰ ਦੇਖ ਰਹੀ ਸੀ ਫਿਰ ਉਸ ਨੂੰ ਗਲੇ ਲਗਾ ਕੇ ਰੋਣ ਲੱਗ ਪਈ ਉਹ ਕਹਿਣ ਲੱਗੀ ਆ ਗਿਆ ਮੇਰਾ ਲਾਲ ਮੈਨੂੰ ਖਬਰ ਤਾਂ ਕਰ ਦਿੰਦਾ ਤੇਰੇ ਲਈ ਤੇਰੀ ਪਸੰਦ ਦੀਆਂ ਚੀਜ਼ਾਂ ਤਿਆਰ ਕਰਦੀ ਆ ਮਨਪ੍ਰੀਤ ਨੇ ਮਾਂ ਨੂੰ ਗਲੇ ਲਾਇਆ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਉਹ ਕਹਿਣ ਲੱਗਾ ਮਾਂ ਜੇ ਪਹਿਲਾਂ ਦੱਸ ਦਿੰਦਾ ਤਾਂ ਤੇਰੇ ਚਿਹਰੇ ਤੇ ਇਹ ਅਚਾਨਕ ਆਈ ਖੁਸ਼ੀ ਕਿਵੇਂ ਦੇਖਦਾ ਉਸਨੇ ਆਪਣਾ ਸਮਾਨ ਚੁੱਕਿਆ ਤੇ ਬਾ ਨੂੰ ਗਲੇ ਲਗਾ ਲਿਆ ਘਰ ਦੇ ਅੰਦਰ ਚਲਾ ਗਿਆ ਛੋਟੀ ਭੈਣ ਭਰਾ ਨੂੰ ਵੇਖ ਕੇ ਖੁਸ਼ੀ ਨਾਲ ਚੀਕ ਪਈ ਆ ਵੱਡਾ ਭਰਾ ਭਾਬੀ ਤੇ ਬੱਚੇ ਵੀ ਉੱਥੇ ਹੀ ਸਨ ਸਾਰਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਆ 10 ਸਾਲ ਬਾਅਦ ਅਮਰੀਕਾ ਤੋਂ ਆਇਆ ਸੀ ਇਸ ਲਈ ਉਹ ਸਾਰਿਆਂ ਲਈ ਤੋਹਫੇ ਲੈ ਕੇ ਆਇਆ ਸੀ ਉਸ ਦਾ ਬਚਪਨ ਵੀ ਇਸੇ ਮੋਹੱਲੇ ਵਿੱਚ ਬਿੱਤਿਆ ਸੀ ਆ ਇਸ ਲਈ ਉਹ ਮੋਹੱਲੇ ਵਾਲਿਆਂ ਨੂੰ ਨਹੀਂ ਭੁੱਲਿਆ ਸੀ ਆ ਅਗਲੇ ਦਿਨ ਮਨਪ੍ਰੀਤ ਦਿਮਾ ਕੁਲਦੀਪ ਕੌਰ ਨੇ ਆ ਪੁੱਤ ਦੇ ਆਉਣ ਤੇ ਬਹੁਤ ਜ਼ਿਆਦਾ ਮਠਾਈ ਮੰਗਵਾਈ ਤੇ ਅਮਰੀਕਾ ਤੋਂ ਆਏ ਤੋਹਫਿਆਂ ਨੂੰ ਲੈ ਕੇ ਉਹ ਇੱਕ ਇੱਕ ਘਰ ਵਿੱਚ ਮਠਾਈਆਂ ਤੇ ਤੋਹਫੇ ਦੇਣ ਚਲੀ ਗਈ ਆ ਸਾਹਮਣੇ ਛੋਟੇ ਘਰ ਦੇ ਬਾਹਰ بڑے 마ਸੂਮ ਬੱਚੇ ਹਸਰਤ ਭਰੀਆਂ ਨਜ਼ਰਾਂ ਨਾਲ ਕੁਲਦੀਪ ਕੌਰ ਨੂੰ ਦੇਖ ਰਹੇ ਸਨ ਜੋ ਹਰੇਕ ਘਰ ਵਿੱਚ ਮਿਠਾਈ ਤੇ ਤੋਹਫੇ ਦੇ ਰਹੀ ਸੀ ਆ ਐਨਾ ਬੱਚਿਆਂ ਦੀਆਂ ਅੱਖਾਂ ਵਿੱਚ ਵੀ ਉਮੀਦ ਦੀ ਚਮਕ ਸੀ ਆ ਨਾ ਜਾਣੇ ਕਦੋਂ ਕੁਲਦੀਪ ਕੌਰ ਆਂਟੀ ਸਾਡੇ ਘਰ ਵੀ ਮਿਠਾਈ ਤੇ ਤੋਹਫੇ ਲਿਆਵੇਗੀ ਆ ਪਰੇ ਉਮੀਦਾਂ ਅਧੂਰੀਆਂ ਹੀ ਰਹਿ ਗਈਆਂ ਕਿਉਂਕਿ ਕੁਲਦੀਪਕੌਰ ਨੇ ਉਹਨਾਂ ਨੂੰ ਕੁਝ ਵੀ ਨਹੀਂ ਦਿੱਤਾ ਬਲਕਿ ਨਫ਼ਰਤ ਭਰੀਆਂ ਅੱਖਾਂ ਨਾਲ ਦੇਖਦੀ ਰਹੀ ਆ ਜਦੋਂ ਸਾਰੇ ਘਰਾਂ ਵਿੱਚ ਮਠਾਈ ਤੇ ਤੋਹਫ਼ੇ ਦੇ ਚੁੱਕੀ ਸੀ ਆ ਤਾਂ ਆਪਣੇ ਘਰ ਵੱਲ ਮੁੜੀ ਤਾਂ ਉਦੋਂ ਹੀ ਉਹ ਬੱਚੇ ਆਪਣੇ ਛੋਟੇ-ਛੋਟੇ ਕਦਮਾਂ ਨਾਲ ਕੁਲਦੀਪਕੌਰ ਦੇ ਦਰਵਾਜ਼ੇ ਤੱਕ ਆ ਗਏ ਆ ਉਹ ਕਹਿਣ ਲੱਗੇ ਆਂਟੀ ਜੀ ਆ ਸਾਨੂੰ ਮਠਾਈ ਤੇ ਤੋਹਫ਼ੇ ਨਹੀਂ ਦਿਓਗੇ ਬਹੁਤ ਮਾਸੂਮਾ ਅੰਦਾਜ਼ ਨਾਲ ਦੋਵਾਂ ਬੱਚਿਆਂ ਨੇ ਪੁੱਛਿਆ ਕੁਲਦੀਪਕੌਰ ਨੇ ਉਹਨਾਂ ਨੂੰ ਹੰਕਾਰ ਨਾਲ ਕਾ ਦਿੱਤਾ ਉਹ ਬੱਚਾ ਜ਼ਮੀਨ ਉੱਤੇ ਡਿੱਗ ਪਿਆ ਉਹ ਕਹਿਣ ਲੱਗੀ ਦਫਾ ਹੋ ਜਾਓ ਇੱਥੋਂ ਆ ਭੁੱਖੇ ਨੰਗੇ ਕੀਤੋਂਦੇ ਆ ਜੇ ਮੇਰਾ ਬੱਸ ਚੱਲੇ ਤਾਂ ਤੁਹਾਨੂੰ ਜ਼ਹਿਰ ਦੇ ਕੇ ਮਾਰ ਦੇਵਾਂ ਤੁਹਾਡੀ ਮਾਂ ਨੇ ਤਾਂ ਸਾਰੇ ਮੋਹੱਲੇ ਵਿੱਚ ਗੰਧ ਮਚਾ ਰੱਖਿਆ ਹੈ ਚਲੋ ਦੂਰ ਹੋ ਜਾਓ ਖਬਰਦਾਰ ਜੇ ਆਪਣਾ ਅਸ਼ੂਭ ਕਦਮ ਮੇਰੇ ਘਰ ਦੇ ਸਾਹਮਣੇ ਵੀ ਰੱਖਿਆ ਇਹ ਆਵਾਜ਼ ਸੁਣ ਕੇ ਮਨਪ੍ਰੀਤ ਜੋਹਾਲੇ ਆਪਣੇ ਕਮਰੇ ਤੋਂ ਬਾਹਰ ਹੀ ਆ ਰਿਹਾ ਸੀ ਆ ਉਹ ਬੇੜੇ ਵਿੱਚ ਆ ਗਿਆ ਜਦੋਂ ਉਸਨੇ ਆਪਣੀ ਮਾਂ ਨੂੰ ਦਰਵਾਜ਼ੇ ਕੋਲ ਖੜਾ ਕਿਸੇ ਨੂੰ ਝਿੜਕਦੇ ਦੇਖਿਆ ਤਾਂ ਸੋਚਿਆ ਕੋਈ ਮੰਗਣ ਵਾਲਾ ਹੋਵੇਗਾ ਪਰ ਜਦੋਂ ਮਨਪ੍ਰੀਤ ਦੀ ਨਜ਼ਰ ਦੋਆਂ ਬੱਚਿਆਂ ਤੇ ਪਈ ਤਾਂ ਉਹ 마ਸੂਮ ਬੱਚੇ ਸਨ ਇੱਕ ਬੱਚਾ ਰੋ ਰਿਹਾ ਸੀ ਉਸਦੀ ਭੈਣ ਉਸਦੇ ਹੰਝੂ ਪੂੰਝ ਰਹੀ ਸੀ ਉਹ ਕਹਿ ਰਹੀ ਸੀ ਅੱਜ ਵੀ ਆਂਟੀ ਕੁਲਦੀਪ ਭੁੱਖਿਆਂ ਨੂੰ ਕੁਝ ਨਹੀਂ ਦਿੰਦੀ ਆ ਇਹ ਕਹਿ ਕੇ ਦੋਵੇਂ ਬੱਚੇ ਆਪਣੇ ਘਰ ਵੱਲ ਮੁੜ ਗਏ ਆ ਪਰ ਇਹ ਗੱਲ ਕੁਲਦੀਪ ਕੌਰ ਜੀ ਦੇ ਅੰਦਰ ਲੱਗ ਕੇ ਰਹਿ ਗਈ ਆ ਉਹ ਗੁੱਸੇ ਨਾਲ ਕਹਿਣ ਲੱਗੀ ਬਤਮੀਜਾ ਤੁਸੀਂ ਵੀ ਆਪਣੀ ਮਾਂ ਵਾਂਗ ਹੀ ਹੋ ਬਹੁਤ ਜਲਦੀ ਤੁਹਾਡਾ ਇੰਤਜ਼ਾਮ ਕਰਾਂਗੀ ਆ ਜੇ ਚੰਗੇ ਹੁੰਦੇ ਤਾਂ ਇੰਜ ਦਰਦਰ ਦੀਆਂ ਠੋਕਰਾਂ ਨਾ ਖਾਂਦੇ ਫਿਰਦੇ ਜੇ ਤੁਹਾਨੂੰ ਸੜਕ ਤੇ ਨਾ ਲਿਆਂਦਾ ਤਾਂ ਮੇਰਾ ਨਾਂ ਵੀ ਕੁਲਦੀਪ ਕੌਰ ਨਹੀਂ ਇਹ ਕਹਿ ਕੇ ਉਸਨੇ ਗੁੱਸੇ ਵਿੱਚ ਜ਼ੋਰ ਨਾਲ ਆਪਣਾ ਦਰਵਾਜ਼ਾ ਬੰਦ ਕਰ ਦਿੱਤਾ ਪਰ ਜਦੋਂ ਮੁੜੀ ਤਾਂ ਸਾਹਮਣੇ ਮਨਪ੍ਰੀਤ ਖੜਾ ਸੀ ਉਹਨੂੰ ਦੇਖ ਕੇ ਥੋੜੀ ਹੜਬੜਾ ਗਈ ਆ ਮਨਪ੍ਰੀਤ ਨੇ ਕਿਹਾ ਮਾਂ ਤੂੰ 마ਸੂਮ ਬੱਚਿਆਂ ਨੂੰ ਕਿਉਂ ਜਿੜਕ ਰਹੀ ਸੀ ਆ ਕੁਲਦੀਪ ਕੌਰ ਕਹਿਣ ਲੱਗੀ ਤੈਨੂੰ ਨਹੀਂ ਪਤਾ ਇਹ ਭੁੱਖੇ ਨੰਗੇ ਕਿਉਂ ਜੇ ਹਨ ਹਰ ਦੂਜੇ ਦਿਨ ਦਰਵਾਜ਼ੇ ਤੇ ਖੜੇ ਹੋ ਜਾਂਦੇ ਨੇ ਭਿਕਾਰੀ ਕਿਤੋਂ ਦੇ ਆ ਮਨਪ੍ਰੀਤ ਨੇ ਪੁੱਛਿਆ ਮਾਂ ਇਹ ਸਾਹਮਣੇ ਛੋਟਾ ਜਿਹਾ ਘਰ ਕਿੰਨਾ ਦਾ ਹੈ ਇਹ ਸੁਣਦੇ ਹੀ ਕੁਲਦੀਪ ਕੌਰ ਨੇ ਨਜ਼ਰਾਂ ਚੁਰਾ ਲਈਆਂ ਤੇ ਕਹਿਣ ਲੱਗੀ ਦਫਾ ਕਰ ਕਿਸੇ ਦਾ ਵੀ ਹੋਵੇ ਉਸੇ ਵੇਲੇ ਮਨਪ੍ਰੀਤ ਦੀ ਭਾਬੀ ਕਿਚਨ ਤੋਂ ਬਾਹਰ ਆਈ ਉਹ ਨਾਸ਼ਤਾ ਬਣਾ ਰਹੀ ਸੀ ਪਰ ਧਿਆਨ ਸੱਸ ਦੀਆਂ ਗੱਲਾਂ ਉੱਤੇ ਸੀ ਜਿਵੇਂ ਹੀ ਬਾਹਰ ਆਈ ਤਾਂ ਕਹਿਣ ਲੱਗੀ ਉਹ ਘਰ ਕਿਰਨ ਦਾ ਹੈ ਇਹ ਬੱਚੇ ਵੀ ਉਸ ਦੇ ਹਨ ਇਹ ਸੁਣ ਕੇ ਮਨਪ੍ਰੀਤ ਦਾ ਚਿਹਰਾ ਪੀੜਾ ਪੈ ਗਿਆ ਅਗਲੇ ਹੀ ਪਾਲਾ ਉਹ ਦਰਵਾਜ਼ੇ ਵੱਲ ਵਧਿਆ ਕੁਲਦੀਪ ਕੌਰ ਨੇ ਗੁੱਸੇ ਨਾਲ ਭਾਬੀ ਵੱਲ ਤਿੱਖੀਆਂ ਨਜ਼ਰਾਂ ਨਾਲ ਦੇਖਿਆ ਤੇ ਆਪਣੇ ਪੁੱਤ ਦੇ ਪਿੱਛੇ ਭੱਜੀ ਜਿਵੇਂ ਹੀ ਆ ਮਨਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਮਾਂ ਨੇ ਉਸ ਦੀ ਬਾਹ ਫੜ ਕੇ ਸਾਹਮਣੇ ਕਰ ਲਿਆ ਤੇ ਕਹਿਣ ਲੱਗੀ ਕਸਮਪੂਰ ਲੱਗਿਆ ਹੈ ਮਨਪ੍ਰੀਤ ਕਹਿਣ ਲੱਗਾ ਮਾਂ 10 ਸਾਲ ਹੋ ਗਏ ਹਨ ਨਾ ਸਿਰਫ ਇੱਕ ਵਾਰ ਵੇਖ ਲੈਣ ਦਿਓ ਇੱਕ ਨਜ਼ਰ ਵੇਖ ਕੇ ਵਾਪਸ ਆ ਜਾਵਾਂਗਾ ਕੁਲਦੀਪ ਕੌਰ ਨੇ ਪੁੱਤ ਦੀਆਂ ਅੱਖਾਂ ਵਿੱਚ ਸਲਕਦੇ ਹੰਝੂ ਆ ਵੇਖੇ ਪਰ ਕਹਿ ਲੱਗੀ ਮੇਰਾ ਮਰੀ ਦਾ ਮੂੰਹ ਦੇਖੇਗਾ ਜੇ ਉਸ ਨੂੰ ਵੇਖਣ ਦੀ ਆ ਕੋਸ਼ਿਸ਼ ਵੀ ਕੀਤੀ ਆ 10 ਸਾਲ ਲੰਘ ਚੁੱਕੇ ਹਨ ਪਰ ਕੁਲਦੀਪ ਕੌਰ ਦੇ ਸੁਭਾਅ ਵਿੱਚ ਜਿਹੜਾ ਜਿੰਨੀ ਵੀ ਆ ਨਰਮੀ ਨਹੀਂ ਆਈ ਸੀ ਆ ਮਨਪ੍ਰੀਤ 20 ਸਾਲ ਦੀ ਉਮਰ ਵਿੱਚ ਅਮਰੀਕਾ ਗਿਆ ਸੀ ਹੁਣ ਉਹ 30 ਸਾਲਾਂ ਦਾ ਹੋ ਗਿਆ ਸੀ ਆ ਇੰਨਾ 10 ਸਾਲਾਂ ਵਿੱਚ ਉਸ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਬਦਲ ਗਿਆ ਸੀ ਪਰ ਜੋ ਇੱਕ ਚੀਜ਼ ਆ ਅਜੇ ਵੀ ਉਸਦੇ ਦਿਲ ਵਿੱਚ ਜਿਉਂਦੀ ਤਿਉਂ ਸੀ ਆ ਉਹ ਸੀ ਕਿਰਨ ਦਾ ਪਿਆਰ ਮਨਪ੍ਰੀਤ ਦੀਆਂ ਅੱਖਾਂ ਸਾਹਮਣੇ 10 ਸਾਲ ਪਹਿਲਾਂ ਦਾ ਕਿਰਨ ਦਾ ਸੁੰਦਰ ਚਿਹਰਾ ਯਾਦ ਆਇਆ ਦੁਪੱਟੇ ਨਾਲ ਟਕਿਆ ਹੋਇਆ ਮਾਸੂਮ ਅੱਖਾਂ ਜਿਨ੍ਹਾਂ ਨੇ ਪਹਿਲੀ ਨਜ਼ਰ ਵਿੱਚ ਹੀ ਮਨਪ੍ਰੀਤ ਦੀ ਰੂਹ ਨੂੰ ਹਿਲਾ ਦਿੱਤਾ ਸੀ ਕਿਰਨ ਨੂੰ ਵੇਖਦੇ ਹੀ ਉਹ ਆਪਣਾ ਹੋਸ਼ ਗਵਾ ਬੈਠਾ ਸੀ ਆ ਜਿੰਨੀ ਉਹ ਸੋਹਣੀ ਸੀ ਓਨੀ ਹੀ 마ਸੂਮ ਵੀ ਸੀ ਆ ਉਸਦੀ 마ਸੂਮੀਅਤ ਨੇ ਮਨਪ੍ਰੀਤ ਦੇ ਸਕੂਨ ਨੂੰ ਉਡਾ ਕੇ ਰੱਖ ਦਿੱਤਾ ਸੀ ਜਦੋਂ ਲੋਕ ਇਸ ਪਿੰਡ ਵਿੱਚ ਨਵੇਂ-ਨਵੇਂ ਆਏ ਸਨ ਉਦੋਂ ਕੁਲਦੀਪ ਕੌਰ ਬੜੀ ਮਿਲਨਸਾਰ ਔਰ ਤਸੀਆ ਗੁਆਂਢੀਆਂ ਨਾਲ ਚੰਗੇ ਰਿਸ਼ਤੇ ਸਨ ਪਰ ਉਹ ਸਿਰਫ ਆਪਣੇ ਵਰਗਿਆਂ ਨਾਲ ਹੀ ਕੁਝ ਦੀ ਮਿਲਦੀ ਸੀ ਆ ਜਦੋਂ ਪਤਾ ਲੱਗਿਆ ਕਿ ਸਾਹਮਣੇ ਨਵੇਂ ਲੋਕ ਜੋ ਆਏ ਹਨ ਆ ਤਾ ਫੋਰਨ ਖਾਣਾ ਬਣਾਇਆ ਤੇ ਮਨਪ੍ਰੀਤ ਨੂੰ ਕਹਿਣ ਲੱਗੀ ਜਾਂ ਇਹ ਖਾਣਾ ਗਵਾਂਡੀਆਂ ਦੇ ਘਰ ਦੇ ਆ ਵਿਚਾਰੇ ਸਮਾਨ ਲੈਉਣ ਵਿੱਚ ਲੱਗੇ ਹੋਣਗੇ ਕਿੱਥੇ ਟਾਈਮ ਮਿਲਿਆ ਹੋਵੇਗਾ ਖਾਣਾ ਬਣਾਉਂਦਾ ਮਨਪ੍ਰੀਤ ਉਹਦੋਂ ਨਵਾਂ ਨਮਾਯ ਯੂਨੀਵਰਸਿਟੀ ਤੋਂ ਵਾਪਸ ਆਇਆ ਸੀ ਸੋਚਿਆ ਸੀ ਲੰਮੀ ਆਤਾਂ ਕੇ ਸੋਵਾਂਗਾ ਆਰਾਮ ਕਰਾਂਗਾ ਪਰ ਮਾਦੀ ਗੱਲ ਤੇ ਉਸਨੇ ਖਾਣਾ ਫੜਿਆ ਤੇ ਸਾਹਮਣੇ ਇਨਾ ਮੇ ਗਵਾਂਡੀਆਂ ਦੇ ਘਰ ਚਲਾ ਗਿਆ ਜਿਵੇਂ ਹੀ ਡੋਰਵੈਲ ਵਜਾਈਆ ਦਰਵਾਜ਼ਾ ਕਿਰਨ ਨੇ ਖੋਲ੍ਹਿਆ ਕੁਝ ਪਲਾਂ ਲਈ ਅੱਖਾਂ ਮਿਲੀਆਂ ਤੇ ਮਨਪ੍ਰੀਤ ਆਪਣਾ ਸਭ ਕੁਝ ਉਸ 마ਸੂਮ ਕੁੜੀ ਉੱਤੇ ਵਾਰ ਬੈਠਾ ਜਿਵੇਂ ਹੀ ਉਸਨੇ ਮਨਪ੍ਰੀਤ ਨੂੰ ਦੇਖਿਆ ਉਹ ਤੁਰੰਤ ਦਰਵਾਜ਼ੇ ਦੇ ਪਿੱਛੇ ਹੋ ਗਈ ਦੁਪੱਟੇ ਨਾਲ ਆਪਣਾ ਚਿਹਰਾ ਢੱਕ ਲਿਆ ਕਹਿਣ ਲੱਗੀ ਜੀ ਤੁਸੀਂ ਕੌਣ ਆ ਉਸਦਾ ਚਿਹਰਾ ਤਾਂ ਸੋਹਣਾ ਹੀ ਸੀ ਆ ਪਰ ਉਸ ਤੋਂ ਬਾਅਦ ਖੂਬਸੂਰਤ ਸੀ ਇਹ ਉਸਦੀ ਆਵਾਜ਼ ਮਨਪ੍ਰੀਤ ਦਾ ਤਾਂ ਸੁੱਖ ਚੈਨ ਹੀ ਉੱਠ ਗਿਆ ਫਿਰ ਤਾਂ ਇਹ ਆਦਤ ਹੀ ਬਣ ਗਈ ਘਰ ਵਿੱਚ ਜਦੋਂ ਵੀ ਕੁਝ ਵਧੀਆ ਬਣਦਾ ਮਨਪ੍ਰੀਤ ਆਪਣੀ ਭਾਬੀ ਨੂੰ ਕਹਿੰਦਾ ਭਾਬੀ ਥੋੜਾ ਪਲੇਟ ਵਿੱਚ ਪਾ ਦਿਓ ਗਵਾਂਡੀਆਂ ਨੂੰ ਦੇ ਆਂਦਾ ਹਾਂ ਉਹ ਭਾਬੀ ਪਲੇਟ ਵਿੱਚ ਪਾ ਦਿੰਦੀ ਤੇ ਮਨਪ੍ਰੀਤ ਕਿਸੇ ਨਾ ਕਿਸੇ ਬਹਾਨੇ ਕਿਰਨ ਦੇ ਘਰ ਜਾਣ ਲੱਗ ਪਿਆ ਇਸ ਦੌਰਾਨ ਇਹ ਵੀ ਪਤਾ ਲੱਗਾ ਕੀ ਆ ਕਿਰਨ ਦਾ ਪਿਓ ਨਸੇੜੀ ਹੈ ਤੇ ਮਾਂ ਕਿਸੇ ਫੈਕਟਰੀ ਵਿੱਚ ਕੰਮ ਕਰਦੀ ਹੈ ਵਾਹੀ ਤਾਂ ਕਰ ਚੱਲਦਾ ਹੈ ਪਰ ਜਦੋਂ ਇਹ ਗੱਲਾਂ ਕੁਲਦੀਪ ਕੌਰ ਨੂੰ ਪਤਾ ਲੱਗੀਆਂ ਤਾਂ ਉਹਨਾਂ ਨੂੰ ਆਪਣੇ ਨਵੇਂ ਗਵਾਂਡੀ ਕੁਝ ਖਾਸ ਪਸੰਦ ਨਹੀਂ ਆਏ ਜੋ ਪਹਿਲਾਂ ਉਹਦੀਆਂ ਤਾਰੀਫ਼ਾਂ ਕਰਦੀ ਸੀ ਆ ਹੁਣ ਉਹਨਾਂ ਦਾ ਨਾਂ ਲੈ ਕੇ ਮੱਥੇ ਤੇ ਬਲ ਪਾ ਲੈਂਦੀ ਹੈ ਕਹਿੰਦੀ ਹਾਏ ਹਾਏ ਕਿਉਂ じゃ ਪਤੀ ਹੈ ਸਾਰਾ ਦਿਨ ਘਰ ਵਿੱਚ ਰਹਿੰਦਾ ਹੈ ਕਮਾ ਨਹੀਂ ਸਕਦਾ ਤੇ ਘਰ ਵਾਲੀ ਬਾਹਰ ਕਮਾਉਣ ਜਾਂਦੀ ਹੈ ਉਸੇ ਵੇਲੇ ਕੋਰਤ ਕਹਿੰਦੀ ਅਸੀਂ ਤਾਂ ਇਹ ਵੀ ਸੁਣਿਆ ਹੈ ਉਹਦੇ ਘਰ ਵਾਲਾ ਨਸ਼ਾ ਕਰਦਾ ਹੈ ਕੱਲ ਨੂੰ ਕੁਝ ਉੱਚਾ ਨੀਮਾ ਹੋ ਗਿਆ ਤਾਂ ਅਸੀਂ ਵੀ ਤਾਂ ਨੁਆਤੀਆਂ ਵਾਲੇ ਹਾਂ ਐਜੇ ਲੋਕਾਂ ਨੂੰ ਤਾਂ ਕਿਸੇ ਦੀ ਇੱਜ਼ਤ ਦੀ ਪਰਵਾਹ ਨਹੀਂ ਹੁੰਦੀ ਇੱਕ ਦਿਨ ਮਨਪ੍ਰੀਤ ਨੇ ਇਹ ਸਭ ਗੱਲਾਂ ਆਪਣੀ ਮਾਂ ਦੇ ਮੂੰਹੋਂ ਸੁਣ ਲਈਆਂ ਤੇ ਕਹਿਣ ਲੱਗਿਆ ਮਾਂ ਤੁਸੀਂ ਕਿਸੇ ਦੇ ਬਾਰੇ ਇੰਜ ਕਿਵੇਂ ਕਹਿ ਸਕਦੇ ਹੋ ਬਲਕਿ ਤੁਹਾਨੂੰ ਤਾਂ ਸੌਰਤ ਦੀ ਹਿੰਮਤ ਨੋਆ ਸਲਾਮ ਕਰਨੀ ਚਾਹੀਦੀ ਹੈ ਜੋ ਆਪਣਾ ਤੇ ਆਪਣੀ ਧੀ ਦਾ ਪਾਲਣ ਪੋਸਣ ਕਰਨ ਲਈ ਇਮਾਨਦਾਰੀ ਨਾਲ ਨੌਕਰੀ ਕਰ ਰਹੀ ਹੈ ਉਹਦੀ ਜ਼ਿੰਦਗੀ ਵਿੱਚ ਨਾ ਜਾਣੇ ਕਿੰਨੀਆਂ ਮੁਸ਼ਕਲਾਂ ਹੋਣਗੀਆਂ ਜੋ ਸੁਨਿਆਪ ਕੰਮ ਕਰਨ ਦਾ ਫੈਸਲਾ ਕੀਤਾ ਕਮਾਈ ਕਰਕੇ ਰੋਟੀ ਖਾਂਦੀ ਹੈ ਘੱਟੋ ਘੱਟ ਆਪਣੇ ਨਸ਼ੇੜੀ ਪਤੀ ਦੇ ਅੱਗੇ ਹੱਥ ਤਾਂ ਨਹੀਂ ਫੈਲਾਉਂਦੀ ਆ ਜੇ ਤੁਸੀਂ ਉਸ ਦਾ ਦੁੱਖ ਨਹੀਂ ਵੰਡਾ ਸਕਦੀਆਂ ਤਾਂ ਉਸ ਦੀਆਂ ਮੁਸ਼ਕਲਾਂ ਵੀ ਨਾ ਵਧਾਓ ਉੱਥੇ ਗੁਆੜ ਦੀਆਂ 3000 ਔਰਤਾਂ ਵੀ ਹੋਰ ਵੀ ਖੜੀਆਂ ਸਨ ਸਭ ਨੇ ਆਪਣੇ ਮੂੰਹ ਤੇ ਹੱਥ ਰੱਖ ਲਿਆ ਤੇ ਕਹਿਣ ਲੱਗੀਆਂ ਕੁਲਦੀਪ ਭੈਣੇ ਆਪਣੇ ਪੁੱਤ ਨੂੰ ਜਰਾ ਲਗਾਮ ਪਾਓ ਰੋਜ ਭੱਜ-ਭੱਜ ਕੇ ਉਹਨਾਂ ਦੇ ਘਰ ਵਿੱਚ ਪਲੇਟਾਂ ਵਿੱਚ ਬੰਨ ਸਵਾਨਾ ਖਾਣਾ ਦੇਣ ਜਾਂਦਾ ਹੈ ਜਮਾਨਾ ਬਹੁਤ ਤੇਜ ਹੋ ਗਿਆ ਹੈ ਤੇਰਾ ਪੁੱਤ ਤਾਂ ਬਹੁਤ ਪੋਲਾ ਹੈ ਕੀ ਪਤਾ ਹੈ ਕਿ ਉਹ ਜੇ ਲੋਕ ਹਨ ਕੱਲ ਨੂੰ ਇਹ ਨਾ ਹੋਵੇ ਕਿ ਉਹ ਲੋਕ ਤੁਹਾਡੇ ਪੁੱਤ ਨੂੰ ਹੀ ਢਕਾ ਦੇਣ ਫਿਰ ਕੀ ਬਣੂ ਇਹ ਗੱਲਾਂ ਉਹਨਾਂ ਨੇ ਹੋਲੀ ਕਈਆਂ ਮਨਪ੍ਰੀਤ ਨੇ ਸੁਣੀਆਂ ਤਾਂ ਨਹੀਂ ਆ ਪਰ ਅੰਦਾਜ਼ਾ ਲਗਾ ਲਿਆ ਕਿ ਉਹ ਕਹਿਣਾ ਕੀ ਚਾ ਰਹੀਆਂ ਹਨ ਉਹ ਮੂ ਬਣਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ ਉਹ ਤਾਂ ਸੋਚ ਹੀ ਚੁੱਕਾ ਸੀ ਵਿਆਹ ਤਾਂ ਸਿਰਫ ਕਿਰਨ ਨਾਲ ਹੀ ਕਰੇਗਾ ਉਹ ਤਾਂ ਇੰਨੀ 마ਸੂਮ ਤੇ ਪੋਲੀਪਾਲੀ ਕੁੜੀ ਸੀ ਜੋ ਉਸ ਦੇ ਘਰ ਆ ਕੇ ਉਸ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਵੇਗੀ ਪਰ ਮਾਂ ਦੀ ਇਹ ਗੱਲ ਸੁਣ ਕੇ ਉਸ ਦਾ ਮੂਡ ਹੀ ਖਰਾਬ ਹੋ ਗਿਆ ਅਕਸਰ ਜਦੋਂ ਸਵੇਰੇ ਸਵੇਰੇ ਯੂਨੀਵਰਸਿਟੀ ਜਾਣ ਲਈ ਘਰੋਂ ਨਿਕਲਦਾ ਕਈ ਵਾਰ ਉਸ ਦੀ ਮੁਲਾਕਾਤ ਕਿਰਨ ਨਾਲ ਹੋ ਜਾਂਦੀ ਜੋ ਆਪਣੇ ਗੇਟ ਤੋਂ ਨਿਕਲਦੀ ਉਸ ਦਾ ਸਿਰ ਤੇ ਦੁਪੱਟੇ ਨਾਲ ਟਕਿਆ ਹੁੰਦਾ ਖੁਦ ਹੀ ਰਾਸ਼ਨ ਲੈਣ ਲਈ ਦੁਕਾਨ ਨੂੰ ਜਾਂਦੀ ਹੈ ਇਹ ਦੇਖ ਕੇ ਅਮਨਪ੍ਰੀਤ ਦਾ ਦਿਲ ਅੰਦਰ ਹੀ ਅੰਦਰ ਕੁੜਕਦਾ ਰਹਿੰਦਾ ਸੀ ਇੱਕ ਦਿਨ ਉਹ ਕਹਿਣ ਲੱਗਾ ਤੈਨੂੰ ਜਿਸ ਚੀਜ਼ ਦੀ ਲੋੜ ਹੋਵੇ ਮੈਨੂੰ ਦੱਸ ਦਿਆ ਕਰ ਮੈਂ ਲਿਆ ਦਿਆ ਕਰਾਂਗਾ ਇਲੀ ਦੇਲੀ ਵਿੱਚ ਕਿਰਨ ਨੂੰ ਵੀ ਆ ਉਸ ਨਾਲ ਪਿਆਰ ਹੋ ਗਿਆ ਸੀ ਆ ਉਹ ਕਦੇ ਬੋਲ ਨਹੀਂ ਪਾਈ ਆ ਸ਼ਾਇਦ ਉਹ ਆਪਣੇ ਪਿਓ ਤੋਂ ਡਰਦੀ ਸੀ ਆ ਖੈਰ ਇੱਕ ਦਿਨ ਦੋਵੇਂ ਗੱਲਾਂ ਕਰਦੇ ਹੋਏ ਗਲੀ ਵਿਚ ਆ ਰਹੇ ਸਨ ਕਿ ਕੁਲਦੀਪ ਕੌਰ ਨੇ ਆਪਣੇ ਪੁੱਤ ਨੂੰ ਆ ਕਿਰਨ ਦੇ ਨਾਲ ਦੇਖ ਲਿਆ ਇਹ ਦੇਖ ਕੇ ਉਸ ਦੇ ਮੱਥੇ ਤੇ ਤਿਓੜੀਆਂ ਪੈ ਗਈਆਂ ਮਨਪ੍ਰੀਤ ਤਾਂ ਤੁਰੰਤ ਯੂਨੀਵਰਸਿਟੀ ਵੱਲ ਨਿਕਲ ਗਿਆ ਸੀ ਜਦੋਂ ਕਿ ਕਿਰਨ ਆਪਣੇ ਚਿਹਰੇ ਨੂੰ ਲੁਕਾ ਕੇ ਘਰ ਵੱਲ ਚਲੀ ਗਈ ਸੀ ਆ ਇਹ ਗੱਲ ਕੁਲਦੀਪ ਕੌਰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕੀ ਆ ਕਿ ਉਹਦਾ ਪੁੱਤ ਕਿਰਨ ਨਾਲ ਕੋਈ ਵੀ ਰਿਸ਼ਤਾ ਰੱਖੇ ਕਾਫੀ ਦਿਨਾ ਤੋਂ ਇਹ ਨੋਟ ਕਰ ਰਹੀ ਸੀ ਕਿ ਉਹਦਾ ਪੁੱਤ ਕਿਰਨ ਵਿੱਚ ਕੁਝ ਜ਼ਿਆਦਾ ਹੀ ਦਿਲਚਸਪੀ ਲੈ ਰਿਹਾ ਹੈ ਤਾਂ ਹੀ ਤਾਂ ਭੱਜ-ਭੱਜ ਕੇ ਉਹਨਾਂ ਦੇ ਘਰ ਕਿਸੇ ਨਾ ਕਿਸੇ ਬਹਾਨੇ ਜਾਂਦਾ ਰਹਿੰਦਾ ਹੈ ਪਹਿਲਾਂ ਤਾਂ ਉਹਨਾਂ ਨੂੰ ਵੀ ਕਿਰਨ ਬਹੁਤ ਪਸੰਦ ਆਈ ਸੀ ਆ ਪਰ ਜਦੋਂ ਉਹਨਾਂ ਨੂੰ ਉਹਨਾਂ ਦੇ ਘਰ ਦੇ ਹਾਲਾਤ ਪਤਾ ਲੱਗੇ ਤਾਂ ਉਹ ਪੂਰੀ ਤਰ੍ਹਾਂ ਬਦਲ ਗਈ ਆ ਘਟੋ ਘਟੋ ਆਪਣੇ ਨਾਲੋਂ ਨੀਵੇਂ ਦਰਜੇ ਦੇ ਲੋਕਾਂ ਨਾਲ ਤਾਂ ਕਦੇ ਵੀ ਰਿਸ਼ਤਾ ਨਹੀਂ ਜੋੜ ਸਕਦੀ ਸੀ ਆ ਖਾਸ ਕਰਕੇ ਐ ਜੇ ਪਰਿਵਾਰ ਦੀ ਕੁੜੀ ਆ ਜਿਸਦਾ ਪਿਓ ਨਸ਼ੇੜੀ ਹੋਵੇ ਤੇ ਮਾਂ ਫੈਕਟਰੀ ਵਿੱਚ ਕੰਮ ਕਰਦੀ ਹੋਵੇ ਉਹ ਤਾਂ ਹਰਗਿਜ਼ ਐਜੇ ਲੋਕਾਂ ਨਾਲ ਰਿਸ਼ਤੇਦਾਰੀ ਨਹੀਂ ਕਰ ਸਕਦੀ ਫਿਲਹਾਲ ਉਸ ਦਿਨ ਜਦੋਂ ਆ ਮਨਪ੍ਰੀਤ ਯੂਨੀਵਰਸਿਟੀ ਤੋਂ ਵਾਪਸ ਆਇਆ ਤਾਂ ਗੁਆਂਢ ਵਿੱਚ ਕਾਫੀ ਕੋਹਰਾ ਮਚਿਆ ਹੋਇਆ ਸੀ ਆ ਗਵਾੜਦੀ ਔਰਤਾ ਨੇ ਕਿਰਨ ਦੀ ਮਾਂ ਨੂੰ ਉੱਥੇ ਹੀ ਖੜਾ ਕਰ ਰੱਖਿਆ ਸੀ ਤੇ ਉਸ ਨੂੰ ਗੱਲਾਂ ਸੁਣਾ ਰਹੀ ਐ ਸੀ ਕਹਿਣ ਲੱਗੀ ਆ ਉਹ ਬੀਬੀ ਆ ਚੰਗਾ ਇਹ ਹੋਵੇਗਾ ਕਿ ਆਪਣਾ ਸਮਾਨ ਬੰਨ ਤੇ ਇੱਥੋਂ ਚੱਲ ਦੀ ਬਾਣਾ ਅਸੀਂ ਤਾਂ ਤੁਹਾਨੂੰ ਬੜਾ ਹੀ شریف ਸਮਝਦੇ ਸੀ ਆ ਪਰ ਤੁਸੀਂ ਦੋਵੇਂ ਮਾਮਾਤਿਆਂ ਨੇ ਨਾ ਜਾਣੇ ਇੱਥੇ ਆ ਕੇ ਕਿਹੜੇ ਚੱਕਰ ਚਲਾਈ ਫਿਰਦੀਆਂ ਹੋ ਸਾਰਾ ਦਿਨ ਤੁਹਾਡਾ ਪਤੀ ਗਲੀਆਂ ਵਿੱਚ ਫਿਰਦਾ ਰਹਿੰਦਾ ਹੈ ਤੇ ਅਜੀਬੋ ਗਰੀਬ ਆਵਾਜ਼ਾਂ ਕੱਢਦਾ ਰਹਿੰਦਾ ਹੈ ਅਸੀਂ شریف ਲੋਕਾਂ ਇਸ ਸ਼ਰੀਫਾਂ ਦਾ ਮੋਹੱਲਾ ਹੈ ਬਿਹਤਰ ਇਹ ਹੋਵੇਗਾ ਇੱਥੋਂ ਨਿਕਲ ਜਾਓ ਇਹ ਸੁਣ ਕੇ ਕਿਰਨ ਦੀ ਮਾਂ ਰੋਣ ਲੱਗ ਪਈ ਉਹ ਕਹਿ ਰਹੀ ਸੀ ਆ ਪੈਣ ਜੀ ਸਾਡੇ ਉੱਤੇ ਜ਼ੁਲਮ ਨਾ ਕਰੋ ਮੈਂ ਆਪਣੇ ਪਤੀ ਨੂੰ ਸਮਝਾਵਾਂਗੀ ਬਲਕਿ ਹੁਣ ਜਦੋਂ ਵੀ ਮੈਂ ਕੰਮ ਤੇ ਜਾਵਾਂਗੀ ਤਾਂ ਘਰ ਨੂੰ ਬਾਹਰੋਂ ਤਾਲਾ ਲਾ ਕੇ ਜਾਵਾਂਗੀ ਪਿਛਲੇ ਮੋਹੱਲੇ ਵਿੱਚ ਵੀ ਲੋਕਾਂ ਨੇ ਸਾਨੂੰ ਜਲੀਲ ਕਰਕੇ ਕੱਢਿਆ ਸੀ ਆ ਮੇਰੀ ਵੀ ਜਬਾਨਤੀ ਹੈ ਮੈਂ ਉਹਨੂੰ ਚੰਗੇ ਮੋਹੱਲੇ ਵਿੱਚ ਰੱਖਣਾ ਚਾਹੁੰਦੀ ਸੀ ਆ ਜੰਗੇ ਘਰ ਵਿੱਚ ਉਸਦਾ ਵਿਆਹ ਕਰਵਾਉਣਾ ਚਾਹੁੰਦੀ ਹਾਂ ਤੁਹਾਨੂੰ ਆ ਰੱਬ ਦਾ ਵਾਸਤਾ ਮੇਰੀ ਮਜਬੂਰੀ ਨੂੰ ਸਮਝੋ ਇਹ ਗੱਲਾਂ ਸੁਣ ਕੇ ਮਨਪ੍ਰੀਤ ਦਾਤਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਉਹ ਘਰ ਗਿਆ ਤੇ ਮਾਂ ਨੂੰ ਦੋ ਟੁਕ ਲਫ਼ਜ਼ਾਂ ਵਿੱਚ ਕਹਿਣ ਲੱਗਾ ਮਾ ਮੈਂ ਵਿਆਹ ਕਰਵਾਉਣਾ ਹੈ ਇਹ ਸੁਣ ਕੇ ਕੁਲਦੀਪਕੌਰ ਨੇ ਇੱਕ ਨਜ਼ਰ ਪੁੱਤ ਵੱਲ ਮਾਰੀ ਤੇ ਕਹਿਣ ਲੱਗੀ ਹਾਂ ਹਾਂ ਪੁੱਤ ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲੈ ਫਿਰ ਤੇਰਾ ਵਿਆਹ ਵੀ ਕਰਵਾ ਦੇਵਾਂਗੇ ਪਰ ਅਮਨਪ੍ਰੀਤ ਕਹਿਣ ਲੱਗਾ ਨਹੀਂ ਮੈਂ ਕਿਰਨ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ ਅੱਜ ਹੀ ਕਰਨਾ ਹੈ ਤੁਸੀਂ ਮੇਰਾ ਤੇ ਉਸਦਾ ਵਿਆਹ ਕਰਵਾ ਦਿਓ ਮੈਂ ਇਹਨਾਂ ਨੂੰ ਹੋਰ ਤਕਲੀਫ ਵਿੱਚ ਨਹੀਂ ਦੇਖ ਸਕਦਾ ਇਹ ਸੁਣ ਕੇ ਤਾਂ ਕੁਲਦੀਪਕੌਰ ਦੇ ਚਿਹਰੇ ਦਾ ਰੰਗ ਹੀ ਉੱਡ ਗਿਆ ਅਗਲੇ ਹੀ ਪਲ ਉਹ ਚਿੱਕਾ ਮਾਰ ਮਾਰ ਕੇ ਪੁੱਤ ਨੂੰ ਕਹਿਣ ਲੱਗੀ ਮੈਂ ਮਰ ਜਾਵਾਂਗੀ ਪਰ ਕਦੇ ਵੀ ਉਸ ਨੂੰ ਇਸ ਕਰ ਦੀ ਨੂੰ ਨਹੀਂ ਬਣਾਵਾਂਗੀ ਉਹ ਤਾਂ ਜਾਦੂਗਰਨੀ ਹੈ ਉਸਨੇ ਤੈਨੂੰ ਫਸਾ ਲਿਆ ਹੈ ਤਾਂ ਹੀ ਤਾਂ ਮੈਂ ਆਖਾਂ ਤੂੰ ਦਿਨੋ ਦਿਨਾ ਐਨਾ ਗੁਮਸੂਮ ਕਿਉਂ ਰਹਿਣ ਲੱਗ ਪਿਆ ਹੈ ਐਨਾ ਜਾਦੂਗਰਨੀਆਂ ਨੇ ਤੇਰੇ ਉੱਤੇ ਜਾਦੂ ਕਰ ਰੱਖਿਆ ਹੈ ਤਾਂ ਜੋ ਕਿਸੇ ਚੰਗੇ ਘਰ ਦੇ ਮੁੰਡੇ ਨੂੰ ਫਸਾ ਸਕਣਾ ਮਾਂ ਦੀਆਂ ਗੱਲਾਂ ਸੁਣ ਕੇ ਮਨਪ੍ਰੀਤ ਦਾ ਤਾਂ ਸਿਰ ਫੜ ਕੇ ਬੈਠ ਗਿਆ ਕਹਿਣ ਲੱਗਿਆ ਮਾਇਆ 'ਚ ਕੁਝ ਨਹੀਂ ਹੁੰਦਾ ਉਸਨੇ ਤਾਂ ਕਦੇ ਮੁੜ ਕੇ ਮੇਰੇ ਨਾਲ ਗੱਲ ਤੱਕ ਨਹੀਂ ਕੀਤੀ ਮੈਂ ਉਸ ਨੂੰ ਪਸੰਦ ਕਰਦਾ ਹਾਂ ਪਰ ਕੁਲਦੀਪ ਕਹਿਣ ਲੱਗੀ ਇਹ ਕੁੜੀਆਂ ਇੰਜੀ ਹੁੰਦੀਆਂ ਨੇ ਖੁਦ ਉੱਤੇ ਗੱਲ ਆਉਣੀ ਨਹੀਂ ਦਿੰਦੀਆਂ ਹਜੇ ਇਹ ਗੱਲਾਂ ਚੱਲ ਹੀ ਰਹੀਆਂ ਸਨ ਕਿ ਅਚਾਨਕ ਸਾਹਮਣੇ ਵਾਲੇ ਘਰ ਤੋਂ ਰੋਣ ਦੀਆਂ ਆਵਾਜ਼ਾਂ ਆਉਣ ਲੱਗੀਆਂ ਜੋ ਗੱਲ ਪਤਾ ਲੱਗੀ ਉਹ ਤਾਂ ਮਨਪ੍ਰੀਤ ਦੇ ਸਿਰ ਉੱਤੇ ਬੰਬ ਵਾਂਗ ਡਿੱਗੀ ਆ ਕਿਰਨ ਦੀ ਮਾਂ ਰੋ ਰਹੀ ਸੀ ਜਦੋਂ ਕਿ ਉਸ ਦਾ ਪਤੀ ਉਸ ਨੂੰ ਮਾਰ ਰਿਹਾ ਸੀ ਘਰ ਦਾ ਦਰਵਾਜ਼ਾ ਖੁੱਲਾ ਸੀ ਇਸ ਕਰਕੇ ਅੱਜ ਗਵਾਂਡੀਆਂ ਨੂੰ ਸਾਰੀਆਂ ਗੱਲਾਂ ਸਾਫ਼ ਸੁਣਾਈ ਦੇ ਰਹੀਆਂ ਸਨ ਅਸਲ ਵਿੱਚ ਕਿਰਾਂ ਦਾ ਰਿਸ਼ਤਾ ਤਾਂ ਉਸਦੇ ਪਿਓ ਨੇ ਆਪਣੇ ਵਰਗੇ ਹੀ ਕਿਸੇ ਨਸ਼ੇੜੀ ਨਾਲ ਕਰ ਦਿੱਤਾ ਸੀ ਉਹ ਉਮਰ ਵਿੱਚ ਵੀ ਕਾਫੀ ਵੱਡਾ ਸੀ ਸਿਰਫ ਇੰਨਾ ਹੀ ਨਹੀਂ ਆ ਲੋਕ ਇਹ ਵੀ ਕਹਿ ਰਹੇ ਸਨ ਕੀ ਉਸਦੇ ਨਸ਼ੇੜੀ ਪਿਓ ਨੇ ਉਸ ਨੂੰ ਕਿਸੇ ਹੋਰ ਨਸ਼ੇੜੀ ਨੂੰ ਵੇਚ ਦਿੱਤਾ ਹੈ ਇਹ ਸੁਣ ਕੇ ਤਾਂ ਮਨਪ੍ਰੀਤ ਦੀ ਰੂ ਕੰਬ ਗਈ ਔਰ ਰੋਣ ਲੱਗ ਪਿਆ ਰੋਣੀ ਅੱਖਾਂ ਨਾਲ ਮਾਂ ਕੋਲ ਆਇਆ ਤੇ ਕਹਿਣ ਲੱਗਾ ਮਾਂ ਰੱਬ ਦਾ ਵਾਸਤਾ ਤੁਸੀਂ ਜਾਓ ਤੇ ਉਸ ਦੀ ਮਾਂ ਨਾਲ ਗੱਲ ਕਰੋ ਮੈਂ ਕਿਰਨ ਨੂੰ ਕਿਸੇ ਹੋਰ ਦਾ ਹੁੰਦਿਆ ਨਹੀਂ ਦੇਖ ਸਕਦਾ ਮੈਂ ਉਸ ਨੂੰ ਬਹੁਤ ਪਸੰਦ ਕਰਦਾ ਹਾਂ ਮੈਂ ਉਸ ਤੋਂ ਬਿਨਾ ਮਰ ਜਾਵਾਂਗਾ ਮੇਉ ਸੁਨੂ ਕਿਸੇ ਹੋਰ ਨਾਲ ਨਹੀਂ ਵੰਡ ਸਕਦਾ ਪਲੀਜ਼ ਮਾਂ ਜਾਓ ਮੇਰੇ ਤੇ ਕਿਰਨ ਦੇ ਰਿਸ਼ਤੇ ਦੀ ਗੱਲ ਕਰੋ ਪਰ ਕੁਲਦੀਪਕੌਰ ਨੇ ਤਾਂ ਹੱਤ ਚੁੱਕੇ ਤੇ ਪੁੱਤ ਨੂੰ ਚੁੱਪ ਕਰਵਾ ਦਿੱਤਾ ਕਹਿਣ ਲੱਗੀ ਜੇ ਤੂੰ ਮੂੰਹ ਵਿੱਚੋਂ ਇੱਕ ਲਵਜ਼ ਵੀ ਹੋਰ ਕੱਢਿਆ ਤਾਂ ਮੇਰੇ ਹੁਕਮ ਦੇ ਖਿਲਾਫ ਗਿਆ ਤਾਂ ਮੈਂ ਤੇਰੇ ਸਾਹਮਣੇ ਆਪਣੀ ਜਾਨ ਦੇ ਦੇਵਾਂਗੀ ਇਸ ਨੂੰ ਕੇ ਤਾਂ ਮਨਪ੍ਰੀਤ ਦੀ ਰੂ ਕੰਬ ਗਈ ਸੀ ਆ ਪਰ ਮੇਉ ਕਿਰਨ ਨੂੰ ਬਹੁਤ ਪਸੰਦ ਕਰਦਾ ਸੀ ਪਰ ਆਪਣੀ ਮਾਂ ਨੂੰ ਵੀ ਉਹ ਕਿਰਨ ਤੋਂ ਵੱਧ ਪਿਆਰ ਕਰਦਾ ਸੀ ਆ ਪਰ ਹਾਂ ਮਾਣੂ ਮਨੋਂ ਲਈ ਉਸਨੇ ਪੂਰੀ ਕੋਸ਼ਿਸ਼ ਕੀਤੀ ਸੀ ਆ ਨੀਂਦ ਤਾਂ ਉਸ ਦੀ ਅੱਖਾਂ ਤੋਂ ਉੱਡ ਚੁੱਕੀ ਸੀ ਸਾਰੀ ਰਾਤ ਉਹ ਗੋਡਿਆਂ ਤੇ ਆ ਸੜਕ ਦੇ ਕਿਨਾਰੇ ਬੈਠਾ ਰੋਂਦਾ ਰਹਿੰਦਾ ਸੀ ਉਸਨੇ ਕਦੇ ਸੋਚਿਆ ਵੀ ਨਹੀਂ ਸੀ ਆ ਉਹ ਇਸ ਹਾਲਤ ਵਿੱਚ ਪਹੁੰਚ ਜਾਵੇਗਾ ਆਖਰਕਾਰ ਉਹ ਦਿਨ ਵੀ ਆ ਗਿਆ ਜਿਸ ਦਿਨ ਕਿਰਨ ਦਾ ਵਿਆਹ ਸੀ ਉਹਨਾਂ ਦੇ ਘਰ ਮਹਿਮਾਨ ਆ ਜਾ ਰਹੇ ਸਨ ਤੇ ਉਹ ਦ੍ਰਿਸ਼ ਤਾਂ ਮਨਪ੍ਰੀਤ ਦੇਖ ਹੀ ਨਹੀਂ ਸਕਿਆ ਉਸਨੇ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲਿਆ ਥੋੜੀ ਦੇਰ ਬਾਅਦ ਵਰਾਤ ਆ ਗਈ ਤੇ ਕਿਰਨ ਵੀਦਾ ਹੋ ਕੇ ਆਪਣੇ ਘਰ ਚਲੀ ਗਈ ਜਿਵੇਂ ਹੀ ਉਸਦੀ ਏ ਡੋਲੀ ਤੁਰੀ ਆ ਤਾਂ ਕੁਲਦੀਪ कौर ਦੇ ਦਿਲ ਨੂੰ ਠੰਡਕ ਮਿਲੀ ਉਹ ਕਹਿਣ ਲੱਗੀ ਸ਼ੁਕਰ ਹੈ ਉਸ ਡੈਣ ਤੋਂ ਛੁਟਕਾਰਾ ਮਿਲਿਆ ਮੇਰੇ ਪੁੱਤ ਦਾ ਖਿਹੜਾ ਛੁੱਟ ਗਿਆ ਜੇ ਇਹ ਇੱਥੇ ਬੈਠੀ ਰਹਿੰਦੀ ਆ ਤਾਂ ਮੇਰਾ ਪੁੱਤ ਤਾਂ ਹਰ ਹਾਲਤ ਵਿੱਚ ਉਸ ਨਾਲ ਵਿਆਹ ਕਰਵਾ ਲੈਂਦਾ ਉੱਥੇ ਮਨਪ੍ਰੀਤ ਕਈ ਦਿਨਾਂ ਤੱਕ ਬੁਖਾਰ ਵਿੱਚ ਪਿਆ ਰਿਆ ਸੀ ਆ ਅਨੁਖਾਣ ਪੀਨ ਤੱਕ ਦਾ ਹੋਸ਼ ਨਹੀਂ ਸੀ ਆ ਕੁਝ ਹੀ ਹਫ਼ਤਿਆਂ ਵਿੱਚ ਉਸਦੇ ਵੱਡੇ ਭਰਾ ਨੇ ਉਸਦਾ ਐਡਮਿਸ਼ਨ ਅ ਵਿਦੇਸ਼ ਦੀ ਯੂਨੀਵਰਸਿਟੀ ਵਿੱਚ ਕਰਵਾ ਦਿੱਤਾ ਤੇ ਉਹ ਵਿਦੇਸ਼ ਚਲਾ ਗਿਆ 10 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ ਪਰ ਕੋਈ ਇੱਕ ਪਲ ਨਹੀਂ ਸੀ ਜਦੋਂ ਉਸਨੇ ਕਿਰਨ ਨੂੰ ਯਾਦ ਨਾ ਕੀਤਾ ਹੋਵੇ ਭਾਵੇਂ ਉਹ ਹੁਣ ਕਿਸੇ ਹੋਰ ਦੀ ਹੋ ਚੁੱਕੀ ਸੀ ਆ ਪਰ ਮਨਪ੍ਰੀਤ ਅੱਜ ਵੀ ਸਿਰਫ ਉਸਦਾ ਹੀ ਸੀ ਆ ਇਸ ਤੋਂ ਬਾਅਦ ਕਈ ਵਾਰ ਉਹ ਅਮਰੀਕਾ ਤੋਂ ਆਪਣੀ ਮਾਂ ਤੇ ਭਰਾ ਪੈਣਾ ਨੂੰ ਫੋਨ ਕਰਦਾ ਰਿਹਾ ਪਰ ਕਿਸੇ ਨੇ ਵੀ ਕਿਰਨ ਬਾਰੇ ਕੋਈ ਗੱਲ ਨਾ ਕੀਤੀ ਇੱਕ ਵਾਰੀ ਜਦੋਂ ਉਸਦੀ ਭਾਬੀ ਨਾਲ ਗੱਲ ਹੋਈ ਤਾਂ ਕਿਰਨ ਬਾਰੇ ਪੁੱਛਣ ਲੱਗਾ ਭਾਬੀ ਦੱਸਣ ਲੱਗੀ ਕਿ ਕਿਰਨ ਦਾ ਪਤੀ ਬਹੁਤ ਬੁਰਾ ਆਦਮੀ ਹੈ ਉਸਤੇ ਬਹੁਤ ਜ਼ੁਲਮ ਕਰਦਾ ਹੈ ਉਹ ਵੀ ਉਸ ਦੇ ਪਿਓ ਵਾਂਗ ਨਸ਼ੇੜੀ ਹੈ ਉਹ ਵਿਚਾਰੀ ਦੀ ਜ਼ਿੰਦਗੀ ਤਾਂ ਤਬਾਹ ਹੋ ਗਈ ਆ ਇਹ ਸਾਰਾ ਕੁਝ ਕਿਰਨ ਦੀ ਮਾਂ ਨੇ ਭਾਬੀ ਨੂੰ ਦੱਸਿਆ ਸੀ ਆ ਫਿਰ ਕੁਝ ਸਮੇਂ ਬਾਅਦ ਜਦੋਂ ਮੂੜ ਕਿਰਨ ਦੀ ਗੱਲ ਚੱਲੀ ਤਾਂ ਭਾਬੀ ਨੇ ਦੱਸਿਆ ਕੀ ਹੁਣ ਉਹ ਲੋਕ ਇਹ ਮਕਾਨ ਛੱਡ ਕੇ ਕਿਤੇ ਚਲੇ ਗਏ ਹਨ ਕਿਸੇ ਨੂੰ ਨਹੀਂ ਪਤਾ ਇਹ ਕਿੱਥੇ ਗਏ ਹਨ ਇਹ ਸੁਣ ਕੇ ਮਨਪ੍ਰੀਤ ਦਾਦੀ ਲਡੁੱਬ ਗਿਆ ਕਿਉਂਕਿ ਉਸ ਨੂੰ ਤਾਂ ਅੱਜ ਵੀ ਇਹ ਉਮੀਦ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਨੂੰ ਕਿਰਨ ਬਾਰੇ ਕੁਝ ਪਤਾ ਲੱਗ ਜਾਵੇਗਾ ਕਦੇ ਨਾ ਕਦੇ ਉਹਦੀ ਇੱਕ ਚਲਕ ਦੇਖ ਲਵੇਗਾ ਪਰ ਹੁਣ ਤਾਂ ਇਹ ਸਾਰੀਆਂ ਉਮੀਦਾਂ ਮਰ ਚੁੱਕੀਆਂ ਸਾਨਾ ਉੱਥੇ ਹੀ ਆਪਣੀ ਪੜ੍ਹਾਈ ਦੇ ਨਾਲ-ਨਾਲ ਨੌਕਰੀ ਵੀ ਕਰਨ ਲੱਗਿਆ ਸੀ ਇਹ ਚੰਗਾ ਕਮਾ ਲੈਂਦਾ ਸੀ ਅੱਜ 10 ਸਾਲ ਬਾਅਦ ਜਦੋਂ ਉਹ ਮੁਰ ਇੱਥੇ ਆਇਆ ਸੀ ਤਾਂ ਅੱਜ ਵੀ ਉਸਨੇ ਇੱਕ ਵਾਰ ਫੇਰਾ ਉਸਦੀ ਮਾਂ ਕੁਲਦੀਪ ਕੌਰ ਨੂੰ ਗੁਆਂਢ ਦੀਆਂ ਔਰਤਾਂ ਦੇ ਨਾਲ ਮਿਲ ਕੇ ਕਿਰਨਵਾਰੇ ਬੂਰਾ ਭਲਾ ਕਹਿੰਦੀ ਨੂੰ ਸੁਣ ਲਿਆ ਸੀ ਜਦੋਂ ਤੋਂ ਆ ਮਨਪ੍ਰੀਤ ਨੇ ਸੁਣਿਆ ਸੀ ਕਿ ਕਿਰਨ ਸਾਹਮਣੇ ਵਾਲੇ ਘਰ ਵਿੱਚ ਰਹਿੰਦੀ ਹੈ ਤਾਂ ਉਸ ਦਾ ਤਾਂ ਜੀ ਕਰ ਰਿਹਾ ਸੀ ਕਿ ਜਲਦੀ ਤੋਂ ਜਲਦੀ ਜਾ ਕੇ ਕਿਰਨ ਨੂੰ ਮਿਲੇ ਪਰ ਉਸ ਦੀ ਮਾਂ ਨੇ ਉਸ ਨੂੰ ਐਡੀ ਵੱਡੀ ਧਮਕੀ ਦਿੱਤੀ ਸੀ ਕਿ ਉਹ ਇੱਕ ਵਾਰ ਫਿਰ ਬੇਬਸ ਹੋ ਗਿਆ ਸੀ ਉਹ ਦੋਵੇਂ ਬੱਚੇ ਵੀ ਉਸ ਦੇ ਸਾਨਾ ਬਿਲਕੁਲ ਆਪਣੀ ਮਾਂ ਵਰਗੇ ਸਾਨਾ ਪਰ ਗਰੀਬੀ ਦੀ ਵਜ੍ਹਾ ਨਾਲ ਉਹਨਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਸੀ ਆ ਜਦੋਂ ਕੁਲਦੀਪ ਕੌਰ ਨੇ ਦੇਖਿਆ ਕਿ ਪੁੱਤਕ ਕੀਤੇ ਹੱਥੋਂ ਨਾ ਨਿਕਲ ਜਾਵੇ ਤਾਂ ਤੁਰੰਤ ਉਸ ਦੇ ਲਈ ਰਿਸ਼ਤਾ ਲੱਭਣ ਲੱਗ ਪਈ ਆ ਇੱਥੋਂ ਤੱਕ ਕਿ ਇੱਕ ਚੰਗੀ ਕੁੜੀ ਦੇਖ ਕੇ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਮਨਪ੍ਰੀਤ ਕਿਸੇ ਵੀ ਹਾਲਤ ਵਿੱਚ ਵਿਆਹ ਲਈ ਤਿਆਰ ਨਹੀਂ ਸੀ ਪਰ ਸਿਰਫ ਆਪਣੀ ਮਾਂ ਨੂੰ ਖੁਸ਼ੀ ਦੇਣ ਲਈ ਆ ਉਹ ਤਿਆਰ ਹੋ ਗਿਆ ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ 7-8 ਦਿਨਾਂ ਤੱਕ ਘਰ ਵਿਚੋਰਤਾ ਵੱਲੋਂ ਗੀਤ ਗਾਉਣ ਦਾ ਪ੍ਰੋਗਰਾਮ ਰੱਖਿਆ ਗਿਆ ਸਾਰੇ ਆਂਡਗੁਆਂਦੇ ਲੋਕ ਆਉਂਦੇ ਜਾਂਦੇ ਰਹੇ ਆ ਪਰ ਕਿਸੇ ਨੇ ਵੀ ਕਿਰਨਾਂ ਤੇ ਉਸਦੇ ਬੱਚਿਆਂ ਨੂੰ ਵਿਆਹ ਤੇ ਨਹੀਂ ਬੁਲਾਇਆ ਮਨਪ੍ਰੀਤ ਬਿਲਕੁਲ ਵੀ ਖੁਸ਼ ਨਹੀਂ ਸੀ ਨਾ ਹੀ ਉਸਨੇ ਆਪਣੀ ਹੋਣ ਵਾਲੀ ਘਰਵਾਲੀ ਨੂੰ ਦੇਖਿਆ ਸੀ ਉਹ ਤਾਂ ਬਸ ਇੱਕ ਕਟਪੁਤਲੀ ਵਾਂਗ ਸਾਰੀਆਂ ਰਸਮਾਂ ਨਿਭਾ ਰਹੀ ਸੀ ਉਹ ਦਿਨ ਵਿਆਹ ਗਿਆ ਜਦੋਂ ਉਸਦੀ ਬਰਾਤ ਸੀ ਉਹ ਲਾੜਾ ਬਣ ਕੇ ਤਿਆਰ ਬੈਠਾ ਸੀ ਅਚਾਨਕ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਉਹ ਬਹੁਤ ਮੁਸ਼ਕਲ ਨਾਲ ਆਪਣੇ ਹੰਝੂ ਕਾਬੂ ਕਰ ਰਿਹਾ ਸੀ ਸਾਰੇ ਰਿਸ਼ਤੇਦਾਰਾਂ ਨੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ ਜਦੋਂ ਸਾਰੇ ਰਿਸ਼ਤੇਦਾਰ ਤੇ ਗਵਾਂਢੀ ਖਾਣਾ ਖਾਣ ਵਿੱਚ ਰੁੱਝੇ ਹੋਏ ਸਨ ਤਾਂ ਉਦੋਂ ਹੀ ਕਿਰਨ ਦੇ ਦੋ ਬੱਚੇ ਘਰ ਵਿੱਚ ਆਏ ਉਹ ਵੱਡੀ ਟ੍ਰੇ ਚੋਂ ਖਾਣਾ ਪਾ ਰਹੇ ਬੰਦੇ ਕੋਲ ਗਏ ਤੇ ਉਸ ਨੂੰ ਖਾਣਾ ਦੇਣ ਦੀ ਬੇਨਤੀ ਕਰਨ ਲੱਗੇ ਉਸਨੇ ਪਹਿਲਾਂ ਤਾਂ ਉਸ ਨੂੰ ਖੂਬ ਝਿੜਕਿਆ ਤੇ ਉੱਥੋਂ ਜਾਣ ਲਈ ਆਖਿਆ ਪਰ ਫਿਰ ਉਸ ਦਾ ਵੀ ਇਹ ਮਾਸੂਮ ਚਿਹਰਾ ਤੇ ਦਿਲ ਪਿਘਲ ਗਿਆ ਉਸਨੇ ਆਪਣੇ ਹੱਥ ਵਿੱਚ ਫੜਿਆ ਲਿਫਾਫਾ ਲਿਆ ਤੇ ਇੱਕ ਵਿੱਚ ਸਬਜ਼ੀ ਰੋਟੀਆਂ ਭਰ ਕੇ ਦੇ ਦਿੱਤਾ ਫਿਰ ਆਖਿਆ ਮੁੜ ਕੇ ਇੱਥੇ ਆ ਕੇ ਨਾ ਖੜਨਾ ਠੀਕ ਹੈ ਬੇਟਾ ਵਾਪਸ ਘਰੇ ਚਲੇ ਜਾਓ ਉਹ ਬੱਚੇ ਪਤਾ ਨਹੀਂ ਕਿੰਨੇ ਦਿਨਾਂ ਤੋਂ ਭੁੱਖੇ ਸਨ ਪਰ ਇੰਨਾ ਸਵਾਦੀ ਖਾਣਾ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਨਿਕਲ ਆਏ ਦੋਵੇਂ ਭੈਣ ਭਰਾ ਜਿਵੇਂ ਹੀ ਉੱਥੋਂ ਨਿਕਲਣ ਲੱਗੇ ਤਾਂ ਕੁਲਦੀਪ ਕੌਰ ਨੇ ਦੇਖ ਲਿਆ ਉਸਨੇ ਦੋਵਾਂ ਬੱਚਿਆਂ ਨੂੰ ਬੜੀਆਂ ਗੱਲਾਂ ਸੁਣਾਈਆਂ ਜੋ ਖਾਣਾ ਉਹ ਲੈ ਜਾ ਰਹੇ ਸਨ ਫਿਰ ਉਸਨੇ ਉਹਨਾਂ ਬੱਚਿਆਂ ਦੇ ਹੱਥੋਂ ਖਾਣੇ ਵਾਲੇ ਲਿਫਾਫੇ ਖੋ ਕੇ ਫਰਸ਼ ਤੇ ਸੁੱਟ ਦਿੱਤੇ ਤੇ ਉਹਨਾਂ ਨੂੰ ਮਾਰਨ ਲੱਗ ਪਈ ਆ ਇਹ ਦੇਖ ਕੇ ਮਨਪ੍ਰੀਤ ਤਾਂ ਰਿਆ ਨਾ ਗਿਆ ਉਹ ਲਾੜਾ ਬਣਿਆ ਉੱਥੋਂ ਉੱਠਿਆ ਤੇ ਆਪਣੀ ਮਾਂ ਕੋਲ ਆ ਕੇ ਉਹਨਾਂ ਬੱਚਿਆਂ ਨੂੰ ਛੁੜਾਉਣ ਲੱਗ ਪਿਆ ਕਹਿਣ ਲੱਗਿਆ ਰੱਬ ਤੋਂ ਡਰ ਮਾਂ ਕੀ ਵਿਗਾੜਿਆ ਹੈ ਇਹਨਾਂ ਬੱਚਿਆਂ ਨੇ ਤੁਹਾਡਾ ਹੁਣ ਤਾਂ ਤੁਸੀਂ ਖਾਣਾ ਹੀ ਬਰਬਾਦ ਕਰ ਦਿੱਤਾ ਹੈ ਜੇ ਇਹ ਬੱਚੇ ਖਾ ਲੈਂਦੇ ਤਾਂ ਤੁਹਾਡਾ ਕੀ ਜਾਂਦਾ ਸਾਰੇ ਲੋਕ ਉਸ ਵੱਲ ਦੇਖ ਰਹੇ ਸਨ ਮਨਪ੍ਰੀਤ ਨੇ ਦੋਵੇਂ ਬੱਚਿਆਂ ਨੂੰ ਫੜਿਆ ਤੇ ਮੂੜ ਉਹਨਾਂ ਨੂੰ ਖਾਣਾ ਪੈਕ ਕਰਵਾ ਕੇ ਦਿੱਤਾ ਫਿਰ ਖੁਦ ਉਹਨਾਂ ਨੂੰ ਛੱਡਣ ਗਿਆ ਉਸ ਨੂੰ ਬੱਚਿਆਂ ਤੇ ਬਹੁਤ ਤਰਸ ਆ ਰਿਹਾ ਸੀ ਆ ਜਦੋਂ ਦਰਵਾਜ਼ੇ ਤੇ ਪਹੁੰਚਿਆ ਤਾਂ ਦਰਵਾਜ਼ਾ ਕਿਰਨ ਨੇ ਖੋਲ੍ਹਿਆ ਪਰ ਜੋ ਹਾਲ ਤੁਸਦੀ ਹੋ ਚੁੱਕੀ ਸੀ ਉਹ ਦੇਖ ਕੇ ਆ ਮਨਪ੍ਰੀਤ ਹੀ ਲੱਗਿਆ ਨਾ ਉਸਦੇ ਚਿਹਰੇ ਤੇ ਪਹਿਲਾਂ ਵਰਗੀ ਆ ਰੌਣਕ ਸੀ ਨਾ ਹੀ ਕੋਈ ਖੁਸ਼ੀ ਉਹ ਐਨੀ ਉਦਾਸ ਤੇ ਛੁੱਪ ਸੀ ਅੱਖੀ ਵੇਖ ਕੇ ਆ ਮਨਪ੍ਰੀਤ ਦੇ ਦਿਲ ਨੂੰ ਝਟਕਾ ਲੱਗਾ ਦੋਵਾਂ ਦੀਆਂ ਨਜ਼ਰਾਂ ਮਿਲੀਆਂ ਤਾਂ ਪਤਾ ਨਹੀਂ ਕੀ ਹੋਇਆ ਕਿ ਕਿਰਨਾ ਫੁੱਟ-ਫੁੱਟ ਕੇ ਰੋਣ ਲੱਗ ਪਈ ਆ ਉਸਦੇ ਦੋਵੇਂ ਬੱਚੇ ਤਾਂ ਖਾਣਾ ਖਾਣ ਵਿੱਚ ਮਸਤ ਸਨ ਪਰ ਉਹ ਲਾੜਾ ਬਣੇ ਮਨਪ੍ਰੀਤ ਨੂੰ ਦੇਖਦੀ ਹੀ ਰੋਂਦੀ ਰਹੀ ਆ ਉਸੇ ਵੇਲੇ ਮਨਪ੍ਰੀਤ ਨੇ ਆਪਣੇ ਮਨ ਵਿੱਚ ਇੱਕ ਫੈਸਲਾ ਕਰ ਲਿਆ ਸੀ ਆ ਉਦੋਂ ਉਸ ਦੀ ਮਾਂ ਕੁਲਦੀਪ ਕੌਰ ਉਸ ਦੇ ਪਿੱਛੇ ਆ ਗਈ ਕਹਿਣ ਲੱਗੀ ਆ ਦੂਰ ਰਹਿ ਇਸ ਕੁੜੀ ਤੋਂ ਇਹ ਹੈ ਹੀ ਆ ਐਜੀ ਪਤੀ ਤਾਂ ਮਰ ਗਿਆ ਪਤਾ ਨਹੀਂ ਕੀ ਕੀ ਕਰਕੇ ਪੈਸੇ ਕਮਾਉਂਦੀ ਹੈ ਹਰਾਮਖੋਰੀ ਕਰਦੀ ਹੋਵੇਗੀ ਫਿਰ ਵੀ ਉਸ ਦੇ ਬੱਚੇ ਭੁੱਖੇ ਬਿਲਕੁਲ ਰਹੇ ਹਨ ਮਨਪ੍ਰੀਤ ਦਾ ਸਬਰ ਹੁਣ ਟੁੱਟ ਚੁੱਕਾ ਸੀ ਉਹ ਕਹਿਣ ਲੱਗਾ ਬੱਸ ਮਾਂ ਹੁਣ ਹੋਰ ਨਹੀਂ ਮੈਂ ਫੈਸਲਾ ਕਰ ਲਿਆ ਹੈ ਮੈਂ ਵਿਆਹ ਕਰਵਾਵਾਂਗਾ ਤਾਂ ਸਿਰ ਫਕੀਰਨ ਨਾਲ ਕਰਾਂਗਾ ਉਸਨੇ ਆਪਣੇ ਘਰ ਵਿੱਚ ਬੈਠੇ ਰਿਸ਼ਤੇਦਾਰਾਂ ਨੂੰ ਬੁਲਾ ਲਿਆ ਕਿਰਨ ਹੈਰਾਨੀ ਨਾਲ ਮਨਪ੍ਰੀਤ ਦੇ ਚਿਹਰੇ ਵੱਲ ਦੇਖ ਰਹੀ ਸੀ ਆ ਮਨਪ੍ਰੀਤ ਨੇ ਉਸ ਦੀ ਰਾਜਮੰਦੀ ਪੁੱਛੀ ਤਾਂ ਉਸਨੇ ਰੋਂਦੇ ਹੋਏ ਕਿਹਾ ਮੈਂ ਤੇਰੇ ਕਾਬਿਲ ਨਹੀਂ ਆ ਮੈਂ ਇੱਕ ਵਿਧਵਾ ਹਾਂ ਦੋ ਬੱਚਿਆਂ ਦੀ ਮਾਂ ਹਾਂ ਇਸ ਦਾ ਪੇਟ ਪਾਲਣ ਲਈ ਮੈਂ ਇੱਕ ਅਖਬਾਰ ਦੇ ਇਸ਼ਤਿਆਰ ਵਿੱਚ ਆਪਣਾ ਚਿਹਰਾ ਵੀ ਵੇਚ ਦਿੱਤਾ ਸੀ ਆ ਤਾਂ ਜੋ ਮੇਰੀਆਂ ਤਸਵੀਰਾਂ ਇਸ਼ਤਿਆਰਾਂ ਵਿੱਚ ਵਰਤ ਸਕਣਾਂ ਤੇ ਮੈਂ ਉਹਨਾਂ ਪੈਸਿਆਂ ਨਾਲ ਆਪਣੇ ਬੱਚਿਆਂ ਦਾ ਪੇਟ ਭਰ ਸਕਾਂ ਇਹ ਸੁਣ ਕੇ ਮਨਪ੍ਰੀਤ ਰੋ ਪਿਆ ਉਸ ਦੀ ਮਾਂ ਤਾਂ ਇਸ ਹਾਲਤ ਵਿੱਚ ਖੜੀ ਰਹਿ ਗਈ ਆ ਫਿਰ ਝਗੜਾ ਕਰਨ ਲੱਗ ਪਈ ਪਰ ਉਦੋਂ ਤੱਕ ਮਨਪ੍ਰੀਤ ਤੇ ਕਿਰਨ ਦਾ ਵਿਆਹ ਹੋ ਚੁੱਕਿਆ ਸੀ ਆ ਮਨਪ੍ਰੀਤ ਕਿਰਨ ਅਤੇ ਉਸ ਦੇ ਬੱਚਿਆਂ ਨੂੰ ਵਿਦਾ ਕਰਕੇ ਆਪਣੇ ਘਰ ਲਿਆ ਆ ਮਾਂ ਨੇ ਚੱਪਲ ਉਤਾਰ ਕੇ ਕਿਰਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਪਰ ਵੱਡੇ ਭਰਾ ਤੇ ਭਾਬੀ ਨੇ ਉਸ ਨੂੰ ਫੜ ਲਿਆ ਦੂਜੇ ਕਮਰੇ ਵਿੱਚ ਬੰਦ ਕਰ ਦਿੱਤਾ ਕਈ ਮਹੀਨਿਆਂ ਤੱਕ ਕੁਲਦੀਪ ਕੌਰ ਛੜਦੀ ਕੁੜਦੀ ਰਹੀ ਆ ਵੱਧ ਦੁਆਵਾਂ ਮੰਦੀਂਦੀ ਰਹੀ ਆ ਪਰ ਮਰਦੀ ਕੀ ਨਾ ਕਰਦੀ ਆ ਪੁੱਤ ਦੀ ਖਾਤਰ ਕਿਰਨ ਅਤੇ ਉਸਦੇ ਬੱਚਿਆਂ ਨੂੰ ਕਬੂਲ ਹੀ ਕਰਨਾ ਪਿਆ ਮਨਪ੍ਰੀਤ ਦੇ ਪਿਆਰ ਨੇ ਕਿਰਨ ਦੀ ਜ਼ਿੰਦਗੀ ਨੂੰ ਫਿਰ ਤੋਂ ਸੁਭਾਰ ਦਿੱਤਾ ਬੱਚੇ ਵੀ ਖੁਸ਼ ਹਨ ਉਹੀ ਪਿੰਡ ਵਾਲਿਆਂ ਨੇ ਜਦੋਂ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਆ ਤਾਂ ਮਨਪ੍ਰੀਤ ਨੇ ਐਜਾ ਚੁੱਪ ਕਰਵਾਇਆ ਕਿ ਸਾਰਿਆਂ ਦੀ ਆ ਬੋਲਤੀ ਬੰਦ ਹੋ ਗਈ ਅਸ ਤਾਂ ਦੋਸਤੋ ਅਸੀ ਅੱਜ ਦੀ ਕਹਾਣੀ ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ